ਇੱਕ ਵਾਰ ਫਿਰ ਕਿਸਾਨ ਦਿੱਲੀ ਦੇ ਬਰੂਹਾਂ ਤੇ ਪਹੁੰਚਿਆ, ਕੇਂਦਰ ਸਰਕਾਰ ਦੇ ਖਿਲਾਫ ਇੱਕ ਵੱਡਾ ਅੰਦੋਲਨ ਜਿਹੜਾ ਹੈ ਕਿਸਾਨਾਂ ਵੱਲੋਂ ਵਿੱਢਿਆ ਗਿਆ। ਕਿਵੇਂ ਵੇਖਦੇ ਹੋ ਇਸ ਸਾਰੇ ਅੰਦੋਲਨ ਨੂੰ?
ਜਦੋਂ ਕਿਸਾਨਾਂ ਨੇ ਪਹਿਲਾ ਅੰਦੋਲਨ ਕੀਤਾ ਸੀ, ਉਹ ਅੰਦੋਲਨ 'ਚ ਮੰਗਾਂ ਮੰਨੇ ਜਾਣ ਦਾ ਭਰੋਸਾ ਦਿੱਤਾ ਸੀ, ਪਰ ਲਿਖਤੀ ਰੂਪ 'ਚ ਨਹੀਂ ਮੰਨੀਆਂ ਸੀ।
ਜੀ। ਜੀ।
ਕੁਝ ਥੋੜ੍ਹਾ ਜਿਹਾ ਜਿਹੜੇ ਕਿਸਾਨ ਆਗੂ ਸੀ ਉਹ ਕੁਝ ਝਾਂਸਿਆਂ 'ਚ ਵੀ ਆ ਗਏ, ਕਈਆਂ ਨੂੰ ਲੀਡਰਸ਼ਿਪ ਦਿਸਣ ਲੱਗ ਗਈ।
ਜੀ।
ਕਮਾਲ ਦੀ ਗੱਲ ਹੈ ਵੀ ਕਿਸਾਨ ਨੇਤਾ ਦਾ ਜਿਹੜਾ ਅੰਦੋਲਨ ਦਿੱਲੀ ਚੱਲਿਆ ਤੇ ਬੱਲੇ ਬੱਲੇ ਕਰਾਤੀ, ਪਰ ਜਦੋਂ ਪੰਜਾਬ 'ਚ ਆਏ ਤੇ ਜ਼ਮਾਨਤਾਂ ਜ਼ਬਤ ਹੋ ਗਈਆਂ।
ਜੀ।
ਤੇ ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਦੀ ਕੋਈ ਰਾਖੀ ਦੀ ਗੱਲ ਵੀ ਨਹੀਂ ਕੀਤੀ ਸੀ, ਉਹਨਾਂ ਨੂੰ ਬੱਲੇ ਬੱਲੇ ਕਰਕੇ ਜਿਤਾਤਾ।
ਜੀ।
ਅੱਜ ਵੇਖੋ ਕਿੰਨੀਆਂ ਵੋਟਾਂ ਨੇ। ਹਰਿਆਣੇ ਦੇ ਵਿੱਚ ਆਮ ਪਬਲਿਕ ਇੰਨੀ ਮਾਸੂਮ ਹੈ ਤੁਸੀਂ ਸੋਚ ਨਹੀਂ ਸਕਦੇ, ਪਰ ਉੱਥੋਂ ਦੇ ਜਿਹੜਾ ਅਧਿਕਾਰੀ ਵਰਗ ਹੈ, ਭਾਵੇਂ ਉਹ ਤੀਜੇ ਦਰਜੇ ਦਾ ਭਾਵੇਂ ਪੀਅਨ ਹੈ, ਜਦੋਂ ਪੰਜਾਬ ਦਾ ਬੰਦਾ ਲੰਘਦਾ ਤੇ ਵਰਦੀ ਵਾਲਾ ਬੰਦਾ ਉਹਨੂੰ ਪਤਾ ਕੀ ਆਦਾ, ਅਰੇ ਸ਼ਿੰਗੜੋ ਅਠਾਨ ਨੀਚੇ ਆਓ। ਕੋਈ ਵੀ ਪੋਲੀਟੀਸ਼ੀਅਨ ਭਾਵੇਂ ਪੰਜਾਬ ਦਾ, ਭਾਵੇਂ ਹਰਿਆਣੇ ਦਾ ਤੇ ਭਾਵੇਂ ਦਿੱਲੀ ਦਾ, ਮੈਂ ਦਾਅਵੇ ਨਾਲ ਕਹਿਣਾ ਕੋਈ ਵੀ ਰਾਜਨੀਤੀਵਾਨ ਪੜ੍ਹਦਾ ਨਹੀਂ।
ਬਿਲਕੁਲ
ਰਾਜਨੀਤੀਵਾਨ ਹੈ ਅਸਲ ਦੇ ਵਿੱਚ ਬੇਈਮਾਨ ਹੈ। ਕਿਸਾਨ ਦਾ ਪਿਛੋਕੜ ਫਿਊਡਲ ਮਾਨਸਿਕਤਾ ਦਾ ਹੁੰਦਾ ਹੈ, ਯਾਦ ਰੱਖਿਓ।
ਜੀ।
ਖੇਤੀ ਕਰਦਾ, ਵਿੱਦਿਆ ਦੀ ਘਾਟ ਹੁੰਦੀ ਹੈ, ਉਹਦੀ ਪੱਗ ਤੇ ਚੌਧਰ ਦਾ ਕੋਈ ਨਾ ਕੋਈ ਤਾਜ ਧਰ ਦਿਓ, ਉਹ ਸਾਰਾ ਸੰਘਰਸ਼ ਮਿੱਟੀ ਮਿਲਵਾ ਦਿੰਦਾ।
ਜੀ।
ਅੱਗੇ ਤਾਂ ਧਰਨੇ ਸਿਰਫ ਬੰਦੇ ਦਿੰਦੇ ਸੀ, ਮਾਵਾਂ ਧੀਆਂ ਭੈਣਾਂ ਵਿਚਾਰੀਆਂ ਘਰੇ ਬੈਠੀਆਂ ਹੁੰਦੀਆਂ ਸੀ। ਇਹ ਪਹਿਲੀ ਦਫਾ ਮਾਵਾਂ ਧੀਆਂ ਭੈਣਾਂ ਧਰਨੇ 'ਚ ਵੱਧ ਸੀ ਤੇ ਅਖੌਤੀ ਮੁੱਛਾਂ ਵਾਲੇ ਮਰਦ ਘੱਟ ਸੀ।
ਵੱਧ ਸੀ।
ਪੰਜਾਬ ਨੂੰ ਇੱਕ ਬਹੁਤ ਭੈ ਭੀਤ ਹੋ ਕੇ ਵੇਖਣਾ ਚਾਹੁੰਦੇ ਆ ਇਹ।
ਜੀ।
ਹਾਲਾਂਕਿ ਪੰਜਾਬ ਦੇ ਲੋਕ ਬਹੁਤ ਸ਼ਾਂਤ ਚਿੱਤ ਨੇ, ਕਿਸੇ ਦਾ ਬੁਰਾ ਨਹੀਂ ਕਰਦੇ, ਦੁਸ਼ਮਣ ਨੂੰ ਵੀ ਕਹਿਣਗੇ ਭਰਾਵਾ ਲੰਗਰ ਛਕ ਲੈ।
ਜੀ। ਜੀ।
ਮਤਲਬ ਪੰਜਾਬ ਦੇ ਲੋਕਾਂ ਨਾਲ ਐਂ ਕਰਦੇ ਆ ਜਿਵੇਂ ਵਿੱਚੋਂ ਦੀ ਕੋਈ ਪਾਕਿਸਤਾਨ ਲੰਘ ਰਿਹਾ ਹੋਵੇ। ਪੰਜਾਬ ਦਾ ਕਿਸਾਨ ਤਾਂ ਹਿੰਦੁਸਤਾਨ ਦੇ ਉੱਤੇ ਕਿਸੇ ਵੀ ਪ੍ਰਕਾਰ ਦਾ ਵਾਅਦਾ ਕਰਦਾ ਹੀ ਨਹੀਂ, ਉਹ ਤਾਂ ਕਹਿੰਦਾ ਮੈਥੋਂ ਅੰਨ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਦੇਸ਼ ਦੇ ਵਿੱਚ ਗੱਲ ਕੀਤੀ ਜਾਵੇ, ਇੱਕ ਵਾਰ ਫਿਰ ਦੇਸ਼ ਦਾ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਪਹੁੰਚਿਆ। ਵੱਡਾ ਅੰਦੋਲਨ ਜਿਹੜਾ ਕਿਸਾਨਾਂ ਵੱਲੋਂ ਵਿੱਢਿਆ ਗਿਆ ਹੈ। ਕਾਰਨ ਅਸੀਂ ਸਾਰੇ ਜਾਣਦੇ ਹਾਂ ਕਿ 2020 ਦੇ ਵਿੱਚ ਜਿਹੜੇ ਖੇਤੀ ਕਾਨੂੰਨ ਰੱਦ ਹੋਏ ਸਨ, ਉਸ ਤੋਂ ਬਾਅਦ ਕੁਝ ਮੰਗਾਂ ਦੇ ਉੱਪਰ ਸਹਿਮਤੀ ਬਣੀ ਸੀ, ਪਰ ਕਿਤੇ ਨਾ ਕਿਤੇ ਹੁਣ ਕੇਂਦਰ ਸਰਕਾਰ ਆਪਣੇ ਕੀਤੇ ਵਾਅਦੇ ਤੋਂ ਭੱਜਦੀ ਨਜ਼ਰ ਆ ਰਹੀ ਹੈ। ਬੇਸ਼ੱਕ ਦੋ ਮੀਟਿੰਗਾਂ ਵੀ ਹੋਈਆਂ, ਪਰ ਇਹ ਮੀਟਿੰਗਾਂ ਬੇਸਿੱਟਾ ਨਿਕਲੀਆਂ।
ਕਿਸਾਨ ਕਿਸੇ ਨਾ ਕਿਸੇ ਤਰੀਕੇ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਵਿੱਚ ਪੈਂਦਾ ਹਰਿਆਣਾ, ਹਰਿਆਣਾ ਸਰਕਾਰ ਹਰ ਤਰ੍ਹਾਂ ਦਾ ਤਸ਼ੱਦਦ ਢਾਹ ਰਹੀ ਹੈ। ਬੀਤੀ ਰਾਤ ਦੀ ਗੱਲ ਹੋਵੇ ਜਾਂ ਬੀਤੇ ਦਿਨ ਦੀ ਗੱਲ ਹੋਵੇ, ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਪਲਾਸਟਿਕ ਦੀਆਂ ਕਹਿੰਦੇ ਨੇ ਕਿ ਗੋਲੀਆਂ ਵੀ ਚਲਾਈਆਂ ਗਈਆਂ। ਸੋ ਇਸ ਉੱਪਰ ਅੱਜ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗੇ। ਸਾਡੇ ਨਾਲ Bapu Balkaur Singh ਜੀ ਮੌਜੂਦ ਨੇ, ਜੋ ਹਮੇਸ਼ਾ ਚਲੰਤ ਮੁੱਦਿਆਂ ਦੇ ਉੱਪਰ ਤਰਕਪੂਰਨ ਜਵਾਬ ਦਿੰਦੇ ਨੇ ਔਰ ਲੋਕ ਵੀ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ। ਸਾਡੇ ਨਾਲ ਬਾਪੂ ਜੀ ਮੌਜੂਦ ਨੇ। ਬਾਪੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ, ਮਿਹਰਬਾਨੀ, ਜਿਉਂਦੇ ਰਹੋ।
ਬਾਪੂ ਜੀ, ਜਿਵੇਂ ਤੁਸੀਂ ਜਾਣਦੇ ਹੋ, ਇੱਕ ਵਾਰ ਫਿਰ ਕਿਸਾਨ ਦਿੱਲੀ ਦੇ ਬਰੂਹਾਂ ਤੇ ਪਹੁੰਚਿਆ, ਕੇਂਦਰ ਸਰਕਾਰ ਦੇ ਖਿਲਾਫ ਇੱਕ ਵੱਡਾ ਅੰਦੋਲਨ ਜਿਹੜਾ ਹੈ ਕਿਸਾਨਾਂ ਵੱਲੋਂ ਵਿੱਢਿਆ ਗਿਆ। ਕਿਵੇਂ ਵੇਖਦੇ ਹੋ ਇਸ ਸਾਰੇ ਅੰਦੋਲਨ ਨੂੰ?
ਗੱਲ ਇਹ ਵੇਲੇ ਵੀ ਜਦੋਂ ਕਿਸਾਨਾਂ ਨੇ ਪਹਿਲਾ ਅੰਦੋਲਨ ਕੀਤਾ ਸੀ, ਉਹ ਅੰਦੋਲਨ 'ਚ ਮੰਗਾਂ ਮੰਨੇ ਜਾਣ ਦਾ ਭਰੋਸਾ ਦਿੱਤਾ ਸੀ, ਪਰ ਲਿਖਤੀ ਰੂਪ 'ਚ ਨਹੀਂ ਮੰਨੀਆਂ ਸੀ ਕੋਈ ਵੀ।
ਜੀ। ਜੀ। ਜੀ।
ਕਈ ਵਾਰੀ ਕਹਿੰਦੇ ਆ ਵੀ ਉਹ ਅੰਦੋਲਨ ਦੇ ਵਿੱਚ ਤਿੰਨ ਕਾਨੂੰਨ ਵਾਪਸ ਲੈ ਲਏ, ਵਾਪਸ ਨਹੀਂ ਲਏ, ਅਜੇ ਤੱਕ ਉਸ ਤਰ੍ਹਾਂ ਹੀ ਕਾਇਮ ਨੇ।
ਜੀ। ਜੀ।
ਉਹਨਾਂ ਦੀ ਐਪਲੀਕੇਬਿਲਟੀ ਹੈ ਨਾ ਜਿਹੜੀ, ਉਹ ਨਹੀਂ ਜਾਰੀ, ਉਹ ਲਾਗੂ ਨਹੀਂ ਹੈ ਵੀ ਅਜੇ ਤੱਕ ਲਾਗੂ ਨਹੀਂ ਕਰਦੇ, ਕਾਨੂੰਨ ਉਸ ਤਰ੍ਹਾਂ ਹੀ ਪਏ ਹੈ।
ਜੀ। ਜੀ।
ਫਿਰ ਉੱਥੋਂ ਇਹ ਆ ਗਏ ਕੁਝ ਥੋੜ੍ਹਾ ਜਿਹਾ ਜਿਹੜੇ ਕਿਸਾਨ ਆਗੂ ਸੀ ਉਹ ਕੁਝ ਝਾਂਸਿਆਂ 'ਚ ਵੀ ਆ ਗਏ, ਕਈਆਂ ਨੂੰ ਲੀਡਰਸ਼ਿਪ ਦਿਸਣ ਲੱਗ ਗਈ
ਜੀ। ਜੀ।
ਵੀ ਕਿਸੇ ਨਾ ਕਿਸੇ ਕ੍ਰਾਂਤੀ ਤੋਂ ਬਾਅਦ, ਵੱਡੇ ਅੰਦੋਲਨ ਤੋਂ ਬਾਅਦ ਚੌਧਰ ਹੱਥ 'ਚ ਆਉਂਦੀ ਹੈ, ਅਕਸਰ ਵੇਖਿਆ ਜਾਂਦਾ।
ਜੀ।
ਪਰ ਕਮਾਲ ਦੀ ਗੱਲ ਹੈ ਵੀ ਕਿਸਾਨ ਨੇਤਾ ਦਾ ਜਿਹੜਾ ਅੰਦੋਲਨ ਦਿੱਲੀ ਚੱਲਿਆ ਤੇ ਬੱਲੇ ਬੱਲੇ ਕਰਾਤੀ, ਪਰ ਜਦੋਂ ਪੰਜਾਬ 'ਚ ਆਏ ਤੇ ਜ਼ਮਾਨਤਾਂ ਜ਼ਬਤ ਹੋ ਗਈਆਂ।
ਜੀ। ਜੀ।
ਉਹੀ ਕਿਸਾਨ ਨੇਤਾ, ਸੋਚ ਸਕਦੇ ਹੋ?
ਬਿਲਕੁਲ।
ਤੇ ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਦੀ ਕੋਈ ਰਾਖੀ ਦੀ ਗੱਲ ਵੀ ਨਹੀਂ ਕੀਤੀ ਸੀ, ਉਹਨਾਂ ਨੂੰ ਬੱਲੇ ਬੱਲੇ ਕਰਕੇ ਜਿਤਾਤਾ।
ਜੀ।
ਅੱਜ ਵੇਖੋ ਕਿੰਨੀਆਂ ਵੋਟਾਂ ਨੇ।
ਜੀ।
ਇਹ ਨਹੀਂ ਕਹਿੰਦੇ ਕਿ ਉਹਨਾਂ ਕੋਈ ਪੰਜਾਬ ਦਾ ਵਿਰੋਧ ਕੀਤਾ, ਪਰ ਹਿੱਤ ਵਿੱਚ ਤਾਂ ਨਹੀਂ ਨਾ ਭੁਗਤੇ ਜਿਵੇਂ ਕਿਸਾਨ ਭੁਗਤੇ ਸੀ।
ਜੀ। ਜੀ।
ਪਰ ਇਹਦੇ ਵਿੱਚ ਕੁਝ ਸਿਆਸੀ ਤਿਕੜਮਬਾਜ਼ੀਆਂ ਹੁੰਦੀਆਂ।
ਜੀ।
ਸਿਆਸੀ ਤਿਕੜਮਬਾਜ਼ੀ ਲੋਕ ਰਾਜ ਦੇ ਯੁੱਗ ਵਿੱਚ, ਲੋਕ ਰਾਜ, ਸਿਆਸੀ ਤਿਕੜਮਬਾਜ਼ੀ, ਸਰਮਾਏਦਾਰੀ ਨਿਜ਼ਾਮ ਤੇ ਕਿਸਾਨ ਦਾ ਪਿਛੋਕੜ ਫਿਊਡਲ ਮਾਨਸਿਕਤਾ ਦਾ ਹੁੰਦਾ ਹੈ।
ਜੀ। ਜੀ।
ਯਾਦ ਰੱਖਿਓ, ਖੇਤੀ ਕਰਦਾ, ਵਿੱਦਿਆ ਦੀ ਘਾਟ ਹੁੰਦੀ ਹੈ।
ਜੀ।
ਸਰਮਾਏਦਾਰੀ ਨਿਜ਼ਾਮ ਦਾ ਤਿਕੜਮਬਾਜ਼ ਜਿੰਨਾ ਉਹ ਸਿਆਣਾ ਨਹੀਂ ਹੁੰਦਾ।
ਜੀ।
ਉਹਦੀ ਪੱਗ ਤੇ ਚੌਧਰ ਦਾ ਕੋਈ ਨਾ ਕੋਈ ਤਾਜ ਧਰ ਦਿਓ, ਉਹ ਸਾਰਾ ਸੰਘਰਸ਼ ਮਿੱਟੀ ਮਿਲਵਾ ਦਿੰਦਾ।
ਜੀ।
ਉਹ ਇਹ ਸੰਘਰਸ਼ ਹੈ ਜਿਹੜਾ ਕਿਸਾਨ ਅੰਦੋਲਨ ਦਾ, ਉੱਥੇ ਆ ਕੇ ਉਹ ਢਹਿ ਢੇਰੀ ਹੋ ਗਿਆ।
ਜੀ।
ਪਰ ਇਹਦਾ ਇੱਕ ਸੁੱਖ ਜ਼ਰੂਰ ਹੋਇਆ, ਲੋਕਾਂ ਦੇ ਵਿੱਚ ਇਹਦੀ ਚੇਤਨਾ ਜ਼ਰੂਰ ਵਧੀ, ਆਮ ਬੰਦੇ ਨੂੰ, ਆਮ ਕਿਸਾਨ ਨੂੰ, ਘਰ ਦੀਆਂ ਮਾਵਾਂ ਨੂੰ ਪਤਾ ਲੱਗ ਗਿਆ, ਘਰ ਦੀਆਂ ਧੀਆਂ ਭੈਣਾਂ ਨੂੰ ਪਤਾ ਲੱਗ ਗਿਆ, ਲੋਕਾਂ ਨੂੰ ਪਤਾ ਲੱਗ ਗਿਆ ਵੀ ਸੜਕ ਤੇ ਜਾ ਕੇ ਉੱਥੇ ਹੀ ਤਵੀ ਲਾ ਕੇ, ਉੱਥੇ ਅੰਨ ਪਾਣੀ ਲੰਗਰ ਲਾ ਕੇ ਧਰਨਾ ਦਿੱਤਾ ਜਾ ਸਕਦਾ।
ਜੀ। ਲੋਕ ਸਿਆਣੇ ਹੋ ਗਏ।
ਅੱਗੇ ਤਾਂ ਧਰਨੇ ਸਿਰਫ ਬੰਦੇ ਦਿੰਦੇ ਸੀ, ਮਾਵਾਂ ਧੀਆਂ ਭੈਣਾਂ ਵਿਚਾਰੀਆਂ ਘਰੇ ਬੈਠੀਆਂ ਹੁੰਦੀਆਂ ਸੀ। ਇਹ ਪਹਿਲੀ ਦਫਾ ਮਾਵਾਂ ਧੀਆਂ ਭੈਣਾਂ ਧਰਨੇ 'ਚ ਵੱਧ ਸੀ ਤੇ ਅਖੌਤੀ ਮੁੱਛਾਂ ਵਾਲੇ ਮਰਦ ਘੱਟ ਸੀ।
ਵੱਧ ਸੀ।
ਇਹ ਵੀ ਪੱਕੀ ਗੱਲ ਹੈ।
ਬਾਪੂ ਜੀ, ਹਰਿਆਣੇ ਦਾ ਰੋਲ ਕਿਵੇਂ ਵੇਖਦੇ ਹੋ? ਰੌਲਾ ਕੇਂਦਰ ਨਾਲ ਹੈ, ਪੰਜਾਬ ਤੋਂ ਕਿਸਾਨਾਂ ਨੇ ਜਾਣਾ ਹੈ, ਹਰਿਆਣੇ ਹੋ ਕੇ ਜਾਣਾ ਹੈ। ਹਰਿਆਣਾ ਇੰਨਾ ਤਸ਼ੱਦਦ ਕਰ ਰਿਹਾ ਹੈ, ਖੱਟੜ ਸਰਕਾਰ, ਪੁਲਿਸ ਦੇਖਦੇ ਆ ਹਰਿਆਣੇ ਦੀ ਕਿੱਦਾਂ ਅਤਰੂ ਗੈਸ ਦੇ ਗੋਲੇ ਡਰੋਨਸ ਦੇ ਜ਼ਰੀਏ ਸਿੱਟ ਰਹੀ ਹੈ, ਗੋਲੀਆਂ ਤੱਕ ਚਲਾਈਆਂ ਜਾ ਰਹੀਆਂ। ਕੀ ਲੱਗਦਾ ਕਿ ਇਹ ਕਿਤੇ ਕਿਤੇ ਨਾ ਕਿਤੇ ਲੋਕਤੰਤਰ ਦਾ ਘਾਣ ਨਹੀਂ ਹੈ?
ਕਹਾਣੀ ਲੋਕਤੰਤਰ ਦਾ। ਵੇਖੋ, ਪੰਜਾਬ ਤੇ ਹਰਿਆਣਾ ਕਿਸੇ ਵਕਤ ਇਕੱਠੇ ਸੀ, ਇਹ 'ਚ ਕੋਈ ਸ਼ੱਕ ਨਹੀਂ।
ਜੀ ਜੀ,
ਦੋ ਰਾਜ ਬਣ ਗਏ ਭਾਸ਼ਾ ਦੇ ਆਧਾਰ ਤੇ। ਸਾਰੇ ਹਿੰਦੁਸਤਾਨ ਦੇ ਵਿੱਚ ਭਾਸ਼ਾ ਦੇ ਆਧਾਰ ਤੇ ਰਾਜ ਬਣੇ ਆ, ਕੋਈ ਗੁਨਾਹ ਨਹੀਂ ਹੈ ਬਣਿਆ।
ਜੀ,
ਫਿਰ ਪੰਜਾਬ ਆ ਗਿਆ। ਪੰਜਾਬ ਦੇ ਵਿੱਚ ਇੱਕ ਦੂਜੇ ਰਾਜਾਂ ਦੇ ਮੁਕਾਬਲੇ ਥੋੜ੍ਹੀ ਜਿਹੀ ਇੱਕ ਚੇਤਨਾ ਜ਼ਿਆਦਾ ਆ।
ਜੀ।
ਇੱਥੇ ਗੁਰਬਾਣੀ ਕਰਕੇ ਤੇ ਪਿਛਲਾ ਸਿੱਖ ਸੰਘਰਸ਼ ਕਰਕੇ ਤੇ ਕੁਝ ਖੱਬੀ ਪਾਰਟੀਆਂ ਦੀ ਚੇਤਨਾ ਕਰਕੇ, 1960 ਤੋਂ ਪਹਿਲਾਂ ਖੱਬੀ ਪਾਰਟੀਆਂ ਦੀ ਚੇਤਨਾ ਇੱਥੇ ਕਾਫੀ ਵੱਡੀ ਹੁੰਦੀ ਸੀਗੀ।
ਜੀ ਜੀ।
ਹਾਂ, ਖੁਸ਼ ਹੈਸੀਅਤ ਟੈਕਸ ਵਰਗੇ ਮੋਰਚੇ ਕਾਂਗਰਸ ਪਾਰਟੀ ਦੇ ਬਰਖਲਾਫ ਲੱਗੇ ਹੋਏ ਸੀਗੇ।
ਲੱਗੇ ਹੋਏ।
ਹਾਂਜੀ, ਹੋਰ ਜ਼ਮੀਨਾਂ ਦੇ ਸੰਬੰਧ ਦੇ ਵਿੱਚ ਵੀ ਮੋਰਚੇ ਲੱਗੇ ਹੋਏ ਸੀਗੇ। ਉਹਨਾਂ ਦੀ ਮਾਨਸਿਕਤਾ ਨੂੰ ਖੁੰਡੇ ਕਰਨ ਦੇ ਲਈ ਪੰਜਾਬ ਨੂੰ ਇੱਕ ਬਹੁਤ ਭੈ ਭੀਤ ਹੋ ਕੇ ਵੇਖਣਾ ਚਾਹੁੰਦੇ ਆ ਇਹ।
ਜੀ।
ਹਾਲਾਂਕਿ ਪੰਜਾਬ ਦੇ ਲੋਕ ਬਹੁਤ ਸ਼ਾਂਤ ਚਿੱਤ ਨੇ, ਕਿਸੇ ਦਾ ਬੁਰਾ ਨਹੀਂ ਕਰਦੇ, ਦੁਸ਼ਮਣ ਨੂੰ ਵੀ ਕਹਿਣਗੇ ਭਰਾਵਾ ਲੰਗਰ ਛਕ ਲੈ।
ਜੀ, ਜੀ, ਜੀ।
ਪੰਜਾਬ ਦੇ ਬੰਦੇ ਦੇ ਕੋਲੇ ਜੇ ਚਾਰ ਰੋਟੀਆਂ ਹੋਣ ਤੇ ਭੁੱਖਾ ਹੋਵੇ, ਦੋ ਆਪ ਖਾ ਲੂ ਤੇ ਦੋ ਨਾਲ ਦੇ ਨੂੰ ਕੋਈ ਯਾਰ ਤੂੰ ਖਾ, ਮੈਂ ਇਕੱਲਾ ਖਾਂਦਾ ਚੰਗਾ ਨਹੀਂ ਲੱਗਦਾ।
ਚੰਗਾ ਨਹੀਂ ਲੱਗਦਾ।
ਜਦੋਂ ਤੁਸੀਂ ਪੰਜਾਬ ਦੀ ਹੱਦ ਲੰਘ ਜਾਓ ਤੇ ਤੁਹਾਡੇ ਕੋਲੇ 200 ਰੋਟੀਆਂ ਹੋਣ ਤੇ ਕੋਲੇ ਬੈਠੇ ਨੂੰ ਅੱਧਾ ਖੰਨਾ ਵੀ ਨਹੀਂ ਦਿੰਦੇ।
ਜੀ।
ਵੈਸੇ ਭਾਰਤ ਮਹਾਨ ਆ ਜੇ, ਤੁਸੀਂ ਹਿਸਾਬ ਲਾਓ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਕਿਸਾਨੀ ਲਈ ਖੇਤੀਬਾੜੀ ਦੀਆਂ ਜਿਹੜੀਆਂ ਮੰਗਾਂ ਨਾਲ ਇਹਨਾਂ ਦਾ ਵਾਅਦਾ ਕੀਤਾ ਸੀ, ਉਹ ਕਿਹਾ ਵੀ 2 ਸਾਲ ਲੰਘ ਗਏ, ਉਹ 'ਤੇ ਕੋਈ ਵੀ ਕਾਰਵਾਈ ਨਹੀਂ ਹੋਈ।
ਜੀ।
ਕਾਰਵਾਈ ਨਹੀਂ ਹੋਈ ਤੇ ਧਰਨੇ ਸ਼ੁਰੂ ਹੋ ਗਏ, ਧਰਨਿਆਂ ਦੇ ਐਲਾਨ ਹੋ ਗਏ, ਜਾਣਾ ਪੈਂਦਾ ਹਰਿਆਣੇ 'ਚ।
ਜੀ।
ਹਰਿਆਣਾ ਸਰਕਾਰ ਨੇ ਮਤਲਬ ਪੰਜਾਬ ਦੇ ਲੋਕਾਂ ਨਾਲ ਐਂ ਕਰਦੇ ਆ ਜਿਵੇਂ ਵਿੱਚੋਂ ਦੀ ਕੋਈ ਪਾਕਿਸਤਾਨ ਲੰਘ ਰਿਹਾ ਹੋਵੇ।
ਕਿਤੇ ਇਹ ਤਾਂ ਨਹੀਂ ਕੇਂਦਰ ਦੀ ਖੁਸ਼ਾਮਦ ਕਰ ਰਹੀ ਹੈ ਹਰਿਆਣਾ ਸਰਕਾਰ?
ਨਹੀਂ, ਹੈ ਹੀ ਕੇਂਦਰ ਦੇ ਨਾਲ ਖੁਸ਼ਾਮਦ ਤਾਂ ਛੋਟਾ ਲਫ਼ਜ਼ ਹੈ।
ਜੀ।
ਖੁਸ਼ਾਮਦ ਤਾਂ ਚਲੋ ਮੰਨਿਆ ਵੀ ਕਿਸੇ ਮਜਬੂਰੀ ਕਰਕੇ ਕਰਦਾ ਹੈ, ਜਿੱਦੇ ਮਜਬੂਰੀ ਟੁੱਟ ਗਈ ਨਹੀਂ ਕਰੂਗਾ।
ਜੀ।
ਇਹ ਹੈ ਹੀ ਉਹਦਾ ਇੱਕ ਵੱਡੀ ਇਹ ਹੈ, ਕਈ ਕਹਿੰਦੇ ਵੀ ਇਹ ਏ ਪਾਰਟੀ ਹੈ, ਬੀ ਪਾਰਟੀ ਹੈ ਨਾ, ਮੈਂ ਇਹਨਾਂ ਦਾ ਨਾਨਕ ਹੈ, ਕੇਂਦਰ ਵੱਡੀ ਇਹ ਹੈ, ਛੋਟੀ ਇਹ ਹੈ, ਉਹ ਹਰਿਆਣੇ 'ਚ ਹੈ।
ਬਿਲਕੁਲ। ਇੱਕ ਛੋਟੀ।
ਠੀਕ ਹੈ, ਉਹਨਾਂ ਨੇ ਰਾਹ ਰੋਕਿਆ।
ਜੀ।
ਤੁਸੀਂ ਹੈਰਾਨ ਮੰਨੋਗੇ, ਹੈਰਾਨ ਹੋਣੇ ਹੋ ਵੀ ਰਾਹ ਰੋਕਣ ਦਾ ਢੰਗ ਕਿੱਡਾ, ਕਿੱਡੇ ਕਿੱਡੇ ਪੱਥਰ ਸਲੈਬਾਂ ਲਾਈਆਂ,
ਜੀ।
ਔਰ ਕਮਾਲ ਆ, ਸਰਗੇ ਗੱਡੇ ਨੇ, ਤੁਸੀਂ ਲੰਘ, ਜਾਨਵਰ ਨਹੀਂ ਲੰਘ ਸਕਦਾ।
ਜੀ ਜੀ
ਫਿਰ ਪੁਲਿਸ, ਪੈਰਾਮਿਲਟਰੀ ਫੋਰਸਸ,
ਜੀ
ਕਿੰਨੀਆਂ ਹੀ ਅਖੌਤੀ ਅਨੁਸ਼ਾਸਨੀ ਜਿਹੜੀਆਂ ਤਾਕਤਾਂ ਉਹ ਲਾ ਕੇ, ਹਥਿਆਰ ਦੇ ਕੇ ਉੱਥੇ ਖੜਾਏ ਨੇ ਆਪਦੇ ਲੋਕਾਂ ਨੂੰ ਕੁੱਟਣ ਵਾਸਤੇ, ਜਿਹੜੇ ਬਿਲਕੁਲ ਸ਼ਾਂਤ ਹੋ ਕੇ ਜਾ ਰਹੇ ਆ।
ਜੀ ਜੀ
ਇਹ ਪੱਕੀ ਗੱਲ ਹੈ, ਕਿਸਾਨੀ ਮੋਰਚਾ ਦੁਨੀਆ ਨੂੰ ਮਨਾਤਾ, ਸਭ ਤੋਂ ਵੱਧ ਸ਼ਾਂਤੀ ਪਸੰਦ ਮੋਰਚਾ ਰਿਹਾ ਹੈ।
ਜੀ ਜੀ ਜੀ
ਠੀਕ ਹੈ, ਇਹਨਾਂ ਦੀਆਂ ਨੇਤਾਵਾਂ ਤੋਂ ਗਲਤੀਆਂ ਹੋਈਆਂ, ਅਕਸਰ ਗਲਤੀ ਨੇਤਾ ਹੀ ਕਰਦੇ ਹੁੰਦੇ ਆ, ਪਬਲਿਕ ਨਹੀਂ ਕਰਦੀ ਹੁੰਦੀ। ਪਬਲਿਕ ਤਾਂ ਥੋੜਾ ਸਾਥ ਦਿੰਦੀ ਹੁੰਦੀ ਆ। ਹਰ ਮੂਵਮੈਂਟ, ਹਰ ਸੱਤਿਆਗ੍ਰਹਿ, ਹਰ ਅੰਦੋਲਨ ਦੇ ਵਿੱਚ ਲੋਕ ਸੱਚੇ ਦਿਲੋਂ ਤੁਰਦੇ ਹੁੰਦੇ ਆ, ਪਰ ਕਈ ਵਾਰੀ ਉਹਨਾਂ ਦਾ ਆਗੂ ਆ ਜਿਹੜਾ ਉਹ ਗੁੰਮਰਾਹ ਵੀ ਹੋ ਜਾਂਦਾ, ਮਜਬੂਰ ਵੀ ਹੋ ਜਾਂਦਾ, ਡਰ ਵੀ ਹੋ ਜਾਂਦਾ, ਤੇ ਕਈ ਵਾਰੀ ਉਹਨੂੰ ਨਾ ਅਖੌਤੀ ਚੌਧਰ ਨਜ਼ਰ ਆਉਣ ਲੱਗ ਜਾਂਦੀ ਹੈ ਤੇ ਉਹਦਾ ਉਹ ਸ਼ਿਕਾਰ ਵੀ ਹੋ ਜਾਂਦਾ।
ਗੁੰਮਰਾਹ।
ਇਸ ਕਰਕੇ ਇਹਨਾਂ ਚੀਜ਼ਾਂ ਦੇ ਵਿੱਚ ਪੰਜਾਬ ਦੇ ਲੋਕ ਹੁਣ ਦੁਬਾਰੇ ਦਿੱਲੀ ਜਾ ਰਹੇ ਆ। ਇਹਨਾਂ ਨੇ ਵੇਖੋ ਕੋਈ ਗਲਤ ਕੰਮ ਨਹੀਂ ਕਰਨਾ, ਕੋਈ ਮੰਦਾ ਨਹੀਂ ਬੋਲਣਾ, ਕੋਈ ਕਿਸੇ ਦਾ ਰਾਹ ਨਹੀਂ ਰੋਕਣਾ, ਕੋਈ ਕਿਸੇ ਦੀ ਟ੍ਰੈਫਿਕ ਨਹੀਂ ਰੋਕਣੀ।
ਜੀ
ਟ੍ਰੈਫਿਕ ਤਾਂ ਹਰਿਆਣਾ ਸਰਕਾਰ ਨੇ ਰੋਕੀ ਹੈ, ਕਿਹੜੇ ਲਾਅ ਦੇ ਅਧੀਨ ਰੋਕੀ ਆ?
ਜੀ ਜੀ
ਉਹ ਕਦੇ ਪੰਜਾਬ ਦੇ ਬੰਦੇ ਭਜਨ ਲਾਲ ਦੇ ਰਾਜ ਵਿੱਚ ਦੀ ਗਏ ਆ, ਭਜਨ ਲਾਲ ਦੀ ਸਰਕਾਰ ਸੀ ਤੇ ਪੰਜਾਬ ਦਾ ਬੰਦਾ ਜਿਹਦੇ ਪੱਗ ਦਾੜੀ ਹੁੰਦੀ ਸੀ ਤੇ ਜੀਪ ਚੋਂ ਲਾਹ ਲੈਂਦੇ ਸੀ। ਹੁਣ ਉਹਨਾਂ ਦੀ ਭਾਸ਼ਾ ਮੈਂ ਦੱਸਦਾ ਕਿਉਂਕਿ ਮੈਂ ਹਰਿਆਣੇ ਦਾ ਰਹਿਣ ਵਾਲਾ, ਮੈਨੂੰ ਪਤਾ ਹੈ ਜਦੋਂ ਉੱਥੋਂ ਕਿਸੇ ਬੰਦੇ ਨੂੰ ਉੱਥੋਂ ਦੇ ਅਧਿਕਾਰੀ ਲੋਕ, ਆਮ ਪਬਲਿਕ ਬੜੀ ਮਾਸੂਮ ਹੈ ਹਰਿਆਣੇ ਦੇ ਵਿੱਚ, ਆਮ ਪਬਲਿਕ ਇੰਨੀ ਮਾਸੂਮ ਹੈ ਤੁਸੀਂ ਸੋਚ ਨਹੀਂ ਸਕਦੇ, ਪਰ ਉੱਥੋਂ ਦੇ ਜਿਹੜਾ ਅਧਿਕਾਰੀ ਵਰਗ ਹੈ, ਭਾਵੇਂ ਉਹ ਤੀਜੇ ਦਰਜੇ ਦਾ, ਭਾਵੇਂ ਪੀਅਨ ਹੈ, ਭਾਵੇਂ ਚੀਫ ਸੈਕਟਰੀ ਹੈ, ਭਾਵੇਂ ਡੀਜੀਪੀ ਹੈ, ਜਦੋਂ ਪੰਜਾਬ ਦਾ ਬੰਦਾ ਲੰਘਦਾ ਤੇ ਵਰਦੀ ਵਾਲਾ ਬੰਦਾ ਉਹਨੂੰ ਪਤਾ ਕੀ ਆਦਾ, ਅਰੇ ਸ਼ਿੰਗੜੋ ਅਠਾਨ ਨੀਚੇ ਆਓ, ਦੇਖੋ ਅੜੇ ਅਠਾ ਸ਼ਿੰਗੜੋ ਅਠਾ ਨੀਚੇ ਆਓ, ਔਰ ਉਹਦੀ ਪੱਗ 'ਚ ਹੱਥ ਪਾਉਂਦਾ ਔਰ ਉਹਦੀ ਦਾੜੀ 'ਚ ਹੱਥ ਪਾਉਂਦਾ।
ਜੀ, ਬਿਲਕੁਲ ਜੀ
ਸੋਚ ਸਕਦੇ ਹੋ?
ਬਿਲਕੁਲ। ਜੇ ਕਿਸਾਨ ਲੜਦੇ ਵੀ ਨੇ ਤਾਂ ਡਿਫੈਂਸ ਦੇ ਲਈ ਲੜਦੇ ਨੇ, ਇਹ ਕਹਿ ਸਕਦੇ ਹਾਂ। ਜੇਕਰ ਕੋਈ ਉਹਨਾਂ ਤੇ ਅਟੈਕ ਕਰਦਾ ਤਾਂ ਡਿਫੈਂਸ ਕਰਨਾ ਆਪ।
ਨਹੀਂ ਨਹੀਂ, ਉਹ ਵੇਖੋ ਜੇ ਕੋਈ ਇਹ ਤਾਂ ਹੈ ਹੀ ਨਹੀਂ ਵੀ ਸਟੇਟ ਨੂੰ ਕਿਸੇ ਤੇ ਜ਼ੁਲਮ ਕਰਨ ਦਾ ਕੋਈ ਅਧਿਕਾਰ ਨਹੀਂ।
ਬਿਲਕੁਲ।
ਲੋਕ ਰਾਜ ਦੇ ਵਿੱਚ ਕਿਸੇ ਵੀ ਸਟੇਟ ਨੂੰ ਲੋਕਾਂ ਦੇ ਉੱਤੇ, ਨਾਗਰਿਕਾਂ ਦੇ ਉੱਤੇ ਜ਼ੁਲਮ ਕਰਨ ਦਾ ਤੇ ਉਹਦੇ ਹੱਕਾਂ ਤੇ ਛਾਪੇ ਮਾਰਨ ਦਾ ਕੋਈ ਅਧਿਕਾਰ ਨਹੀਂ, ਇਹ ਸਾਡਾ ਸੰਵਿਧਾਨ ਕਹਿੰਦਾ।
ਜੀ
ਇਹ ਆਪਦੇ ਸੰਵਿਧਾਨ ਅਨੁਸਾਰ ਆਪਦੀ ਗੱਲ ਮਨਾਉਣ ਲਈ ਉੱਥੇ ਜਾ ਰਹੇ ਆ, ਦਿੱਲੀ ਜਾ ਰਹੇ ਆ। ਦਿੱਲੀ ਦੇ ਲੋਕਾਂ ਨੂੰ ਕੋਈ ਸ਼ਿਕਾਇਤ ਨਹੀਂ, ਇਕੱਲੇ ਹਰਿਆਣੇ ਦੀ ਸਰਕਾਰ ਨੂੰ ਸ਼ਿਕਾਇਤ ਹੈ, ਕਿਉਂਕਿ ਉੱਥੇ ਹਰਿਆਣੇ ਦੇ ਵਿੱਚ ਵੀ ਅਨਪੜ੍ਹ ਪੋਲੀਟੀਸ਼ਨ, ਉੱਥੇ ਵੀ ਫਿਊਡਲ ਮੁੱਛ ਦਾ ਸਵਾਲ ਹੈ, ਅਨਪੜ੍ਹ ਪੋਲੀਟੀਸ਼ਨ ਫਿਊਡਲ ਮੁੱਛ ਖੜੀ ਕਰਕੇ
ਜੀ ਜੀ
ਤੇ ਉਹ ਸਾਰੋ ਫਿਰ ਸਾਰੀ ਉਹ ਗਲਤ ਵਰਤੋਂ ਕਰਦਾ ਆਪਦੀਆਂ ਤਾਕਤਾਂ ਦੀ, ਪਰ ਲੋਕ ਉਹਨਾਂ ਨੂੰ ਸਭ ਕੁਝ ਸਿਖਾ ਦੇਣਗੇ। ਪਹਿਲਾਂ ਵੀ ਕਈ ਵਾਰੀ ਸਿਖਾਇਆ, ਐਮਰਜੈਂਸੀ ਵੇਲੇ ਵੀ ਲੋਕਾਂ ਨੇ ਵਕਤ ਸਿਖਾਇਆ, ਉਦੋਂ ਵੀ ਭਜਨ ਲਾਲ, ਬੰਸੀ ਲਾਲ, ਤਿੰਨ ਚਾਰ ਹੋਰ ਲਾਲ ਸੀ, ਲੋਕਾਂ ਨੇ ਰਗੜ ਕੇ ਰੱਖਤੇ ਸੀ।
ਬਾਪੂ ਜੀ, ਜਿਵੇਂ 2020 ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਕਹਿ ਸਕਦੇ ਹਾਂ ਮੋਦੀ ਸਰਕਾਰ ਦੀ ਕਿਰਕਰੀ ਹੋਈ ਹੈ, ਜਦੋਂ ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਬੈਠਾ ਸੀ, ਫਿਰ ਵੀ ਅੜੀ ਨਹੀਂ ਛੱਡ ਰਹੀ ਭਾਜਪਾ ਦੀ ਇਹ ਸਰਕਾਰ ਹੈ।
ਬੈਠਾ।
ਕੀ ਲੱਗਦਾ ਹੁਣ ਜਿੱਦਾਂ ਮੰਤਰੀ ਇੱਕ ਪਾਸੇ ਤਾਂ ਬੁਲਾ ਰਹੇ ਨੇ, ਸੱਦਾ ਦੇ ਰਹੇ ਨੇ ਕਿ ਆਪਾਂ ਬੈਠ ਕੇ ਗੱਲਬਾਤ ਕਰੀਏ, MSP ਤੇ ਕੋਈ ਵੀ ਜਲਦਬਾਜ਼ੀ 'ਚ ਕਾਨੂੰਨ ਨਹੀਂ ਬਣਦਾ, ਤੁਸੀਂ ਬਹਿ ਕੇ ਗੱਲ ਕਰੋ, ਦੂਜੇ ਪਾਸੇ ਹਰਿਆਣਾ ਸਰਕਾਰ ਇਹ ਚੀਜ਼ ਕਰ ਰਹੀ ਹੈ। ਕੀ ਲੱਗਦਾ ਕਿ ਇਹਨਾਂ ਨੂੰ ਅੜੀ ਛੱਡਣੀ ਚਾਹੀਦੀ ਹੈ? ਅਖੀਰੀ ਮੰਗਾਂ ਜਿਹੜੀਆਂ ਮੰਨਣ 'ਚ ਇਹਨਾਂ ਨੂੰ ਫਾਇਦਾ ਹੈ, ਕਿਉਂਕਿ ਪਹਿਲਾਂ ਵੀ 1.5 ਸਾਲ ਦੇ ਕਰੀਬ ਜਿਹੜਾ ਕਿਸਾਨਾਂ ਦਾ ਅੰਦੋਲਨ ਚੱਲਿਆ ਸੀ, ਅਖੀਰੀ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ।
ਨਹੀਂ, ਜਿਹੜਾ ਅਸਲ ਕਹਾਣੀ ਹੈ, ਇਹ ਕਹਿੰਦੇ ਵੀ ਗੱਲਬਾਤ ਕਰਦੇ ਆ, ਅਨਪੜ੍ਹ ਪੋਲੀਟੀਸ਼ਨ ਨੇ
ਜੀ, ਜਿਹੜੇ ਰਿਮੋਟ ਨਾਲ ਚੱਲਦੇ ਆ ਸਿਰਫ,
ਜਿਹੜੇ ਰਿਮੋਟ ਨਾਲ ਚੱਲਦੇ ਆ, ਇਹਨਾਂ ਦਾ ਆਪਣਾ ਕੋਈ ਵੀ ਦ੍ਰਿਸ਼ਟੀ, ਵਿਜ਼ਨ ਤੇ ਦ੍ਰਿਸ਼ਟੀਕੋਣ ਨਹੀਂ।
ਜੀ।
ਇਹ ਸਿਆਣੇ ਅਰਥ ਸ਼ਾਸਤਰੀ ਹੈ ਨਾ, ਖੇਤੀਬਾੜੀ ਦੇ ਅਰਥ ਸ਼ਾਸਤਰੀ, ਉਹਨਾਂ ਨੂੰ ਵਿੱਚ ਬਹਾਉਣ, ਉਹ ਦੱਸ ਦੇਣਗੇ।
ਜੀ
ਸਵਾਮੀਨਾਥਨ ਦੀ ਰਿਪੋਰਟ ਪੜ੍ਹ ਲੈਣ, ਆਪ ਪੜ੍ਹਨਾ ਨਹੀਂ।
ਜੀ
ਕੋਈ ਵੀ ਪੋਲੀਟੀਸ਼ਨ, ਭਾਵੇਂ ਪੰਜਾਬ ਦਾ, ਭਾਵੇਂ ਹਰਿਆਣੇ ਦਾ ਤੇ ਭਾਵੇਂ ਦਿੱਲੀ ਦਾ, ਮੈਂ ਦਾਅਵੇ ਨਾਲ ਕਹਿਣਾ ਕੋਈ ਵੀ ਰਾਜਨੀਤੀਵਾਨ ਪੜ੍ਹਦਾ ਨਹੀਂ।
ਬਿਲਕੁਲ
ਰਾਜਨੀਤੀਵਾਨ ਹੈ ਅਸਲ ਦੇ ਵਿੱਚ ਬੇਈਮਾਨ ਹੈ।
ਜੀ।
ਲੋਕਾਂ ਨੂੰ ਉਹਦੀ ਬਾਡੀ ਲੈਂਗੁਏਜ ਵੇਖੋ ਤੁਰਦੇ ਦੀ ਕਿਵੇਂ ਹੁੰਦੀ ਹੈ, ਉਹ ਸੋਚਦਾ ਕਿ ਮੈਨੂੰ ਇਹਨਾਂ ਤੇ ਰਾਜ ਕਰਨ ਦਾ ਤੇ ਕੁੱਟਣ ਦਾ ਤੇ ਲੁੱਟਣ ਦਾ ਹੱਕ ਹੈ। ਇਹੀ ਹਾਲ ਹਰਿਆਣੇ ਸਰਕਾਰ ਦਾ।
ਜੀ।
ਉਹਨਾਂ ਨੂੰ ਹੁਣ ਤੱਕ ਹੀ ਨਹੀਂ ਪਤਾ ਲੱਗੇ ਵੀ ਅਸੀਂ MSP ਕੀ ਹੈ। ਸਵਾਮੀਨਾਥਨ ਦੀ ਰਿਪੋਰਟ ਪੜ੍ਹੋ, ਸਪਸ਼ਟ ਦੱਸਦੀ ਹੈ ਵੀ ਖਰਚਾ ਕਿਹੜਾ ਕਿਹੜਾ ਪੈਂਦਾ।
ਜੀ
ਉਹ ਖਰਚੇ ਵਿੱਚ ਪਾ ਕੇ ਤੇ ਉਹਨਾਂ ਦੇ ਵਿੱਚ ਉਹ ਕਹਿੰਦੇ ਵੀ ਇਹਨਾਂ ਨੂੰ 50%, 50% ਇਹਨਾਂ ਦਾ ਨਫਾ ਕਰ ਦਿਓ, ਤੁਸੀਂ 25 ਦੇ ਲਓ, ਨਹੀਂ ਦੇਣਗੇ, ਕਿਉਂਕਿ ਕਿਸਾਨੀ ਨੂੰ ਇਹਨਾਂ ਨੇ ਕਾਰਪੋਰੇਟ ਸੈਕਟਰ ਦੇ ਅਧੀਨ ਕਰਕੇ ਖਤਮ ਕਰਨਾ ਤੇ ਵੱਡੇ ਕਾਰਪੋਰੇਟ ਸੈਕਟਰ ਨੇ ਤੁਹਾਡੇ ਤੇ ਕਬਜ਼ਾ ਕਰਨਾ ਤੇ ਵੱਡੇ ਕਾਰਪੋਰੇਟ ਸੈਕਟਰ ਦੇ ਧਨ ਲੈ ਕੇ ਹਿੰਦੁਸਤਾਨ ਦਾ ਅਖੌਤੀ ਲੋਕ ਰਾਜ, ਅਖੌਤੀ ਲੋਕ ਰਾਜ ਲਫ਼ਜ਼ ਕਹਿਣਾ, ਤੇ ਤੁਹਾਡਾ ਲੋਕ ਰਾਜੀ ਸਰਕਾਰ ਚੁਣਦਾ ਹੈ।
ਬਿਲਕੁਲ। ਜੀ ਜੀ ਜੀ
ਉਹਦੇ ਵਿੱਚ ਜਿੰਨੀਆਂ ਪਾਰਟੀਆਂ ਨੇ ਸਾਰੀਆਂ ਅਨਪੜ੍ਹ ਨੇ, ਭਾਵੇਂ ਉਹਨਾਂ ਦਾ ਨੇਤਾ ਹੈ, ਭਾਵੇਂ ਉਹਨਾਂ ਦਾ ਅਭਿਨੇਤਾ ਹੈ, ਭਾਵੇਂ ਪ੍ਰਧਾਨ ਹੈ, ਭਾਵੇਂ ਸਕੱਤਰ ਹੈ, ਭਾਵੇਂ ਜਨਰਲ ਸਕੱਤਰ ਹੈ, ਭਾਵੇਂ ਵਿੱਤ ਸਕੱਤਰ ਹੈ, ਤੇ ਭਾਵੇਂ ਉਹਨਾਂ ਦੀਆਂ ਕਮੇਟੀਆਂ ਦੇ ਐਗਜ਼ੈਕਟਿਵ ਦੇ ਮੈਂਬਰ ਨੇ, ਸਾਰੇ ਆਲੇ ਸ਼ਾਹੀ, ਵਿੱਦਿਆ ਪੱਖੋਂ ਕੋਰੇ, ਕਿਰਦਾਰ ਪੱਖੋਂ ਕੋਰੇ, ਤੇ ਉਹ ਲੋਕਾਂ ਤੇ ਰਾਜ ਕਰਦੇ ਆ, ਸਿਵਾਏ ਕੁੱਟਣ ਤੋਂ ਹੋਰ ਉਹਨਾਂ ਨੂੰ ਆਉਂਦੇ ਹੀ ਕੱਖ ਨਹੀਂ।
ਜੀ ਜੀ
ਇਹ ਤਾਂ ਕਿਸਾਨੀ 2 ਮਿੰਟਾਂ ਦਾ ਫੈਸਲਾ ਹੈ।
ਬਿਲਕੁਲ
ਵੇਖੋ, ਜਰਮਨ ਦੇ ਵਿੱਚ ਕਿਸਾਨ ਉੱਠੇ, ਹੋ ਗਿਆ ਨਾ ਫੈਸਲਾ।
ਜੀ ਜੀ
ਸਪੇਨ 'ਚ ਉੱਠੇ, MSP ਲਾਗੂ ਹੋ ਗਈ ਕਿ ਨਹੀਂ?
ਜੀ
ਤੇ ਫਰਾਂਸ 'ਚ ਉੱਠੇ ਹੁਣ, ਕੋਈ ਪਹਾੜ ਟੁੱਟ ਗਿਆ?
ਜੀ।
ਪੰਜਾਬ ਦਾ ਕਿਸਾਨ ਤਾਂ ਹਿੰਦੁਸਤਾਨ ਦੇ ਉੱਤੇ ਕਿਸੇ ਵੀ ਪ੍ਰਕਾਰ ਦਾ ਵਾਅਦਾ ਕਰਦਾ ਹੀ ਨਹੀਂ। ਉਹ ਤਾਂ ਕਹਿੰਦਾ ਮੈਥੋਂ ਅੰਨ ਲਓ।
ਜੀ।
ਪਿੱਛੇ ਜੇ ਕੋਵਿਡ ਚੱਲਿਆ ਸੀ, ਇੱਕ ਇੱਕ ਦਿਨ 'ਚ ਪੰਜਾਬ ਦੇ ਲੋਕਾਂ ਨੇ 15-15 ਲੱਖ ਬੰਦੇ ਨੂੰ ਲੰਗਰ ਖਵਾਇਆ, ਇੱਕ ਇੱਕ ਦਿਨ 'ਚ ਇੱਕ ਇੱਕ ਵਾਰੀ ਦਾ।
ਜੀ। ਜੀ।
ਹੋਰ ਦੱਸੋ ਹਿੰਦੁਸਤਾਨ ਦੇ ਕਿਹੜੇ ਹਿੱਸੇ ਦੇ ਵਿੱਚ ਲੰਗਰ ਖਵਾਇਆ? ਮੰਨ ਜਾਂਗੇ ਆਪਾਂ?
ਜੀ।
ਇਹਨਾਂ ਕੋਲੇ ਕਹਿਣ ਨੂੰ ਕੁਛ ਨਹੀਂ, ਕਰਨ ਨੂੰ ਕੁਛ ਨਹੀਂ, ਨਫ਼ਰਤਾਂ ਕਰਦੇ ਨੇ। ਸਮਾਂ ਇਹ ਖੁਸ਼ੀ ਖੁਸ਼ੀ ਕਿਸਾਨੀ ਨੂੰ ਦਿੱਲੀ ਜਾਣ ਦੇਣ, ਉੱਥੇ ਬੈਠਣ ਔਰ ਜਿਹੜੇ ਅਰਥ ਸ਼ਾਸਤਰੀ ਆ, ਖੇਤੀਬਾੜੀ ਦੇ ਅਰਥ ਸ਼ਾਸਤਰੀ, ਉਹਨਾਂ ਨੂੰ ਬਹਾ ਕੇ ਆਹ ਬਣਾਉਟੀ ਪੈਂਟਾਂ ਕੋਟਾਂ ਤੇ ਟਾਈਆਂ ਵਾਲੇ ਜਿਹੜੇ ਸੈਕਟਰੀ ਹੈ ਨਾ, chief secretary, home secretary, agriculture secretary, ਇਹ ਸਭ ਆਲੇ ਸ਼ਾਹੀ ਅਕਲ ਦੇ ਨੰਗ, ਕਿਰਦਾਰ ਦੇ ਧੜੰਗ, ਕਿਰਦਾਰ ਦੇ ਧੜੰਗ, ਕੋਈ ਇਹਨਾਂ 'ਚ ਗੁਣ ਨਹੀਂ।
ਜੀ। ਜੀ। ਜੀ।
ਅਰਥ ਸ਼ਾਸਤਰੀ ਵਿੱਚ ਪਾਉਣ, ਯੂਨੀਵਰਸਿਟੀ ਦੇ ਵਿੱਚੋਂ ਮਿਲ ਜਾਂਦੇ ਆ ਬੰਦੇ, ਐਗਰੀਕਲਚਰ ਯੂਨੀਵਰਸਿਟੀ 'ਚ ਮਿਲ ਜਾਂਦੇ ਨੇ, ਕਾਲਜਾਂ ਦੇ ਵਿੱਚ ਪ੍ਰੋਫੈਸਰ ਨੇ। ਸਵਾਮੀਨਾਥਨ ਦੀ ਰਿਪੋਰਟ ਅੱਗੇ ਧਰਨ, ਉਹਦੇ ਅਨੁਸਾਰ ਲਾਗੂ ਕਰ ਦੇਣ। ਇੱਕੋ ਹੀ ਗੱਲ ਹੈ, 5 ਮਿੰਟਾਂ 'ਚ ਖਤਮ ਹੁੰਦੀ ਹੈ। ਐਵੇਂ ਅਸੀਂ ਸੋਚਿਆ ਨਹੀਂ ਜੀ, ਅਸੀਂ ਵਿਚਾਰਿਆ ਨਹੀਂ ਜੀ, ਅਸੀਂ ਸੋਚਾਂਗੇ ਜੀ, ਇਹ ਸਾਡੇ ਕੋਲੇ ਕਿਸਾਨ ਤਾਂ ਆਏ ਨਹੀਂ ਜੀ, ਸਾਨੂੰ ਬੜਾ ਜ਼ਰੂਰੀ ਕੰਮ ਹੈ। ਦੱਸੋ ਕਿਹੜੇ MLA MP ਨੂੰ ਕੰਮ ਹੈ ਸਿਵਾਏ ਲੁੱਟਣ ਤੇ ਕੁੱਟਣ ਤੋਂ? ਦੱਸ ਦੇ ਕੋਈ ਹੈਗਾ
ਬਾਪੂ ਜੀ, ਲੋਕ ਸਭਾ ਦੇ ਇਲੈਕਸ਼ਨ ਸਿਰ ਤੇ ਨੇ, ਕੁਝ ਸਮੇਂ ਬਾਅਦ ਕੋਡ ਆਫ ਕੰਡਕਟ ਜਿਹੜਾ ਲਾਗੂ ਕਰ ਦਿੱਤਾ ਜਾਏਗਾ, ਅਨਾਉਂਸਮੈਂਟ ਪੂਰਨ ਤੌਰ ਤੇ ਕਰ ਦਿੱਤੀ ਜਾਏਗੀ ਕਿ ਇਸ ਟਾਈਮ ਤੇ ਲੋਕ ਸਭਾ ਦੇ ਇਲੈਕਸ਼ਨ ਹੋਣੇ ਆ।
ਜੀ ਬੇਟੇ। ਹਾਂ,
ਇਸ ਅੰਦੋਲਨ ਨੂੰ, ਜੇ ਇਹ ਅੰਦੋਲਨ ਲੰਮਾ ਚੱਲਦਾ ਹੈ ਤਾਂ ਕੀ ਅਸਰ ਪਏਗਾ ਇਲੈਕਸ਼ਨਾਂ ਦੇ ਉੱਪਰ?
ਦੇਖੋ ਬੇਟਾ, ਸਰਕਾਰਾਂ ਦੀ ਜਿਹੜੀ ਤਿਕੜਮਬਾਜ਼ੀ ਹੈ, ਉਹ ਇਹਨੂੰ ਲੰਮਾ ਵੀ ਨਹੀਂ ਹੋਣ ਦੇਣਗੇ, ਇਹ ਪੱਕੀ ਗੱਲ ਹੈ, ਲਿਖ ਲਓ।
ਜੀ। ਜੀ। ਜੀ।
ਕਿਸਾਨ ਕਹੂ ਮੈਂ ਲੰਮਾ ਕਰਨਾ, ਫਿਰ ਕਿਤੇ ਨਾ ਕਿਤੇ ਤਿਕੜਮਬਾਜ਼ੀ ਕਰਕੇ ਇਹ ਫਿਰ ਉਹ ਆਪਦੀ ਖੇਡ ਖੇਡਣਗੇ ਵੀ ਕੋਈ ਕਿਤੇ ਨਾ ਕਿਤੇ ਇਹਨਾਂ ਨੂੰ ਵਾਪਸ ਭੇਜੀਏ।
ਜੀ। ਜੀ।
ਇੱਕ ਅੱਧੀ ਲੰਡੀ ਜੀ ਮੰਗ ਕੀ ਮੰਗਣਗੇ ਵੀ ਐਂ ਕਰੋ ਜੀ, ਚਲੋ ਜਿਹੜੇ ਬੰਦੇ ਦੇ ਪਰਚੇ ਦਰਜ ਉਹਨਾਂ ਦੇ ਪਰਚੇ ਵਾਪਸ ਕਰ ਲਓ, 5 ਮਿੰਟ ਲੱਗਦਾ ਕੰਮ।
ਜੀ। ਜੀ।
ਕਿਉਂਕਿ ਉਹਨਾਂ ਨੇ ਕਿਹੜਾ ਕੋਈ ਗੁਨਾਹ ਕੀਤਾ, ਕੋਈ ਕਤਲ ਕੀਤੇ ਜਿਹਨਾਂ ਤੇ ਪਰਚੇ ਦਰਜ ਕੀਤੇ ਆ?
ਜੀ। ਜੀ।
ਨਹੀਂ। ਫਿਰ ਇਹਨਾਂ ਨੇ ਜਿਹੜੇ ਇਹਨਾਂ ਦੇ ਬੰਦੇ ਮਾਰੇ ਆ,
ਜੀ।
ਉਹਨਾਂ ਤੱਕ ਕਹਿਣਗੇ ਲਓ ਜੀ ਕਦੇ ਤੇ ਪਰਚਾ ਉਹਤੇ ਦਰਜ ਕਰ ਦਿਓ, ਲਖੀਮਪੁਰ ਖੇੜੀ ਵਾਲਾ ਜਿਹੜਾ ਹੈਗਾ।
ਜੀ।
ਫਿਰ ਆਖਣੀ ਜਿਹੜੇ ਜਿਹੜੇ ਬੰਦੇ ਮਰੇ ਆ, ਐਂ ਕਰੋ ਜੀ ਇਹਨਾਂ ਨੂੰ ਇਹ 10-10 ਲੱਖ ਮੰਗਦੇ, 5-5 ਦੇ ਦਿਓ।
ਜੀ।
ਇੰਨਾ ਕੁ ਤਾਂ ਉਹ ਕਰਨਗੇ। MSP ਨਹੀਂ ਉਹਨਾਂ ਨੇ ਕਰਨੀ।
ਕਾਰਨ ਕੀ ਹੈ ਬਾਪੂ ਜੀ, MSP ਤੇ ਹੀ ਕੁੰਡੀ ਫਸੀ ਹੋਈ ਹੈ?
ਐਮਐਸਪੀ ਦਾ ਵੀ ਜੇ MSP ਦੇਤੀ ਫਿਰ ਕਿਸਾਨੀ ਜਿਉਂਦੀ ਜਾਗਦੀ ਰਹੂਗੀ, ਜੇ MSP ਨਹੀਂ ਦਿੱਤੀ ਤੇ 2035 ਤੱਕ ਕਿਸਾਨੀ ਤਬਾਹ ਹੋ ਜੂਗੀ।
ਜੀ।
ਕਿਸਾਨੀ ਤਬਾਹ ਕਰਨੀ ਆ, ਭਾਵੇਂ ਲੰਮੀ ਦਾੜ੍ਹੀ ਵਾਲਾ ਕੋਈ ਪੰਜਾਬੀ ਹੋਵੇ, ਕਾਰਪੋਰੇਟ ਸੈਕਟਰ ਦਾ ਬੰਦਾ।
ਜੀ।
ਪੰਜਾਬ ਦੇ ਵਿੱਚ ਲੰਮੀ ਦਾੜ੍ਹੀ ਵਾਲੇ ਬੰਦੇ ਹੈਗੇ ਜਿਹੜੇ ਕਿਸਾਨੀ ਕਹਾਉਂਦੇ ਅਸੀਂ ਕਿਸਾਨ ਆ, ਪਰ ਹੈ ਨਹੀਂ ਖਾਣਾ ਉਹ ਕੌਣ ਹੈ? ਕਾਰਪੋਰੇਟ ਸੈਕਟਰ ਦੇ ਬੰਦੇ। ਇਸੇ ਤਰ੍ਹਾਂ ਹੀ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਲੋਕ ਨੇ ਜਿਹੜੇ ਕਿ ਕਿਸਾਨੀ ਦੇ ਬਰਖਲਾਫ ਨੇ। ਯੂਪੀ ਸਾਰੀ ਕਿਸਾਨ ਆ ਕਿ ਨਹੀਂ?
ਜੀ।
ਘਾਣ ਕੀਤਾ ਪਿਆ ਕਿ ਨਹੀਂ?
ਜੀ।
ਬਿਹਾਰ ਦੇ ਲੋਕ ਕਿਸਾਨ ਆ ਕਿ ਨਹੀਂ? ਘਾਣ ਕੀਤਾ ਪਿਆ ਕਿ ਨਹੀਂ? ਉੜੀਸਾ ਦੇ ਲੋਕ ਕਿਸਾਨ ਆ ਕਿ ਨਹੀਂ? ਘਾਣ ਕੀਤਾ ਪਿਆ ਕਿ ਨਹੀਂ? ਮੱਧ ਪ੍ਰਦੇਸ਼ ਕਿਸਾਨ ਆ ਕਿ ਨਹੀਂ? ਘਾਣ ਕੀਤਾ ਪਿਆ। ਹਰਿਆਣਾ ਕਿਸਾਨ ਹੈ, ਘਾਣ ਕੀਤਾ ਪਿਆ। ਰਾਜਸਥਾਨ ਕਿਸਾਨ ਹੈ, ਘਾਣ ਕੀਤਾ ਪਿਆ। ਮਹਾਰਾਸ਼ਟਰ ਕਿਸਾਨ ਹੈ, ਘਾਣ ਕੀਤਾ ਪਿਆ। ਕਿਹੜਾ ਜਿੱਥੇ, ਕਿਉਂਕਿ ਹਿੰਦੁਸਤਾਨ ਖੇਤੀ ਪ੍ਰਧਾਨ ਦੇਸ਼ ਹੈ ਤੇ ਵੱਡੀ ਕਿਸਾਨੀ 43% ਤੋਂ ਵੱਧ ਇੱਥੇ ਕਿਸਾਨੀ ਕੀਤੀ ਜਾਂਦੀ ਹੈ।
ਜੀ,
ਜੇ ਇਹਨਾਂ ਕੋਲੇ ਕਿਸਾਨੀ ਨਾ ਹੋਵੇ ਤੇ ਅਮਰੀਕਾ ਨੇ ਦੁਬਾਰੇ PL 480 ਲਾ ਕੇ ਨਾ ਤੇ ਕਣਕ ਨਹੀਂ ਦੇਣੀ ਇਹ ਤਾਂ ਮੰਗ ਖਾਣੇ ਲੋਕ ਨੇ, ਇਹਨਾਂ ਨੂੰ ਸ਼ਰਮ ਥੋੜਾ, ਜਦੋਂ ਮਰਜ਼ੀ ਕਰਜ਼ਾ ਦੇ ਦਿਓ, ਮੁੜ ਕੇ ਵਿਆਜ ਨਹੀਂ ਮੁੜਦਾ।
ਜੀ।
1956 ਤੋਂ ਬਾਅਦ ਜਿੰਨਾ ਕਰਜ਼ਾ ਲਿਆ ਗਿਆ ਹੁਣ ਤੱਕ, ਭਾਵੇਂ ਕਾਂਗਰਸ ਨੇ ਲਿਆ ਤੇ ਭਾਵੇਂ ਅੱਜ ਦੀ ਸਰਕਾਰ ਨੇ ਲਿਆ, ਕੇਂਦਰ ਨੇ, ਉਹਦਾ ਕੋਈ ਪੈਸਾ ਮੁੜਿਆ? ਪੰਜਾਬ ਨੇ ਜਿੰਨਾ ਕਰਜ਼ਾ ਲਿਆ ਉਹਦਾ ਵੀ ਦੱਸ ਦਿਓ।
ਬਾਪੂ ਜੀ, ਕਿਸਾਨ ਫਿਰ ਕਿਵੇਂ ਸਮਝੇ? ਤੁਸੀਂ ਇੱਕ ਸ਼ਬਦ ਯੂਜ਼ ਕੀਤਾ ਤਿਕੜਮਬਾਜ਼ੀ, ਇਹਨਾਂ ਤਿਕੜਮਬਾਜ਼ਾਂ ਤੋਂ ਕਿਸਾਨ ਕਿਵੇਂ ਸਮਝੇ, ਔਰ ਜੇ ਸੰਘਰਸ਼ ਵੀ ਕਰਦਾ ਤਾਂ ਕਿਸ ਰਸਤੇ ਚੱਲੇ?
ਤਿਕੜਮਬਾਜ਼ੀ, ਹਾਂ।
ਕਿਉਂਕਿ ਜ਼ਬਰ ਹੋ ਰਿਹਾ ਹੈ, ਸਬਰ ਨਾਲ ਹੀ ਉਹਦਾ ਮੁਕਾਬਲਾ ਕੀਤਾ ਜਾਣਾ।
ਸਬਰ ਨਾਲ, ਸਬਰ ਨਾਲ।
ਜੇ ਮੁਕਾਬਲਾ ਦੂਸਰੇ ਤਰੀਕੇ ਨਾਲ ਹੋਏਗਾ ਤਾਂ ਫਿਰ ਜ਼ਰੂਰ ਕਾਨੂੰਨੀ ਕਾਰਵਾਈਆਂ ਇਹਨਾਂ ਤੇ ਹੋਣਗੀਆਂ। ਸੋ ਅਖੀਰ ਵਿੱਚ ਤੁਹਾਡੇ ਵੱਲੋਂ ਖਾਸ ਸੁਨੇਹਾ ਕੀ ਹੈ ਕਿਸਾਨਾਂ ਦੇ ਲਈ ਔਰ ਜਿਹੜੇ ਇਸ ਅੰਦੋਲਨ ਦਾ ਹਿੱਸਾ ਬਣ ਰਹੇ ਨੇ?
ਮੇਰੇ ਮੰਨਿਓ ਬੇਟਾ, ਦੇਖੋ ਨਾ, ਮੇਰੇ ਮੰਨੀ ਇਹ ਆ ਵੀ ਪਹਿਲੀ ਗੱਲ ਤਾਂ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਕਿਸਾਨ ਜਿਹਨੂੰ ਇਹ ਅਨਪੜ੍ਹ ਤੇ ਜਾਹਲ ਕਹਿੰਦੇ ਆ, ਕਿ ਜਿਹੜਾ ਬੰਦਾ ਵੀ ਖੇਤੀ ਕਰਦਾ ਉਹਨੂੰ ਅਨਪੜ੍ਹ ਤੇ ਜਾਹਲ ਕਹਿੰਦੇ ਆ।
ਜੀ, ਜਾਹਲ
ਕਹਿੰਦੇ ਨੇ ਪੰਜਾਬ 'ਚ ਵੀ ਕਹਿੰਦੇ ਆ ਉਹਨਾਂ ਨੂੰ, ਹਰਿਆਣੇ 'ਚ ਵੀ, ਸਾਰੇ ਥਾਂ ਕਹਿੰਦੇ ਆ।
ਜੀ
ਉਹ ਇੰਨੇ ਅਨਪੜ੍ਹ ਤੇ ਜਾਹਲ ਨਹੀਂ, ਉਹ ਬੜੇ ਸ਼ਾਂਤੀ ਪਸੰਦ ਲੋਕ ਨੇ, ਇਹ ਵੀ ਪੱਕੀ ਗੱਲ ਹੈ।
ਜੀ।
ਔਰ ਉਹਨਾਂ ਦੇ ਵਿੱਚ ਇਨਸਾਨੀ ਦਰਦ ਕਿਸੇ ਵੀ ਵੱਧ ਪੜ੍ਹੇ ਲਿਖੇ ਲੋਕਾਂ ਨਾਲੋਂ ਵੱਧ ਹੈ।
ਜੀ।
ਜਿੰਨਾ ਮਰਜ਼ੀ ਪੜ੍ਹਿਆ ਲਿਖਿਆ, ਭਾਵੇਂ ਯੂਨੀਵਰਸਿਟੀ ਦਾ ਚਾਂਸਲਰ ਹੈ, ਭਾਵੇਂ ਚੀਫ ਸੈਕਟਰੀ ਹੈ ਹਿੰਦੁਸਤਾਨ ਦਾ, ਭਾਵੇਂ ਕਿਸੇ ਸਟੇਟ ਦਾ, ਉਹਦੇ ਨਾਲੋਂ ਸਮਝ, ਹਮਦਰਦੀ, ਮਨੁੱਖਤਾ ਦਾ ਭਾਵ ਖੇਤੀ ਕਰਨ ਵਾਲੇ ਅਨਪੜ੍ਹ ਲੋਕਾਂ 'ਚ ਵੱਧ ਹੈ।
ਜੀ ਜੀ।
ਠੀਕ ਹੈ। ਪੰਜਾਬ ਦੇ ਲੋਕ ਬਿਲਕੁਲ, ਮੇਰਾ ਇਹ ਵਿਚਾਰ ਹੈ ਵੀ ਬਿਲਕੁਲ ਸ਼ਾਂਤ ਰਹਿਣਗੇ, ਕਿਉਂਕਿ ਅੱਜ ਤੱਕ ਇਹ ਸ਼ਾਂਤ ਰਹੇ ਆ, ਪਿਛਲੇ ਅੰਦੋਲਨ 'ਚ ਵੀ ਇਹ ਸ਼ਾਂਤ ਰਹੇ ਆ।
ਜੀ ਜੀ ਜੀ
ਹਾਂ, ਤਿੱਕਣਬਾਜ਼ੀ ਤੋਂ ਮਤਲਬ ਇਹ ਹੈ ਕਿਤੇ ਨਾ ਕਿਤੇ ਜਦੋਂ ਕੋਈ ਅੰਦੋਲਨ ਹੁੰਦੇ ਆ ਤੇ ਜਿਨ੍ਹਾਂ ਦੇ ਬਰਖਲਾਫ ਅੰਦੋਲਨ ਹੁੰਦੇ ਆ, ਉੱਥੇ ਜਿਹੜੇ ਬੰਦੇ ਅੰਦੋਲਨ ਕਰ ਰਹੇ ਹੁੰਦੇ ਆ, ਉਹਨਾਂ ਦੇ ਕਿਸੇ ਨੇਤਾ ਨੂੰ ਕਿਸੇ ਨਾ ਕਿਸੇ ਢੰਗ ਨਾਲ ਡਰੇਲ ਕਰ ਲੈਂਦੇ ਆ,
ਜੀ ਜੀ, ਜੀ।
ਠੀਕ, ਤਾਰਪੀਡੋ ਕਰ ਲਈ।
ਐਜੀਟੇਸ਼ਨ ਤਾਰਪੀਡੋ ਕਰਨ ਲਈ।
ਬੇਸ਼ੱਕ ਪਹਿਲਾਂ ਡਰੇਲ ਹੋਏ ਆ, ਪਰ ਪੰਜਾਬ ਦੇ ਲੋਕ ਡਰੇਲ ਨਹੀਂ ਹੋਏ।
ਜੀ
ਪੰਜਾਬ ਦੇ ਲੋਕਾਂ ਨੂੰ ਹਰਿਆਣੇ ਦੇ ਲੋਕ ਸਾਥ ਦੇ ਰਹੇ। ਅੱਜ ਵੀ ਨਰੇਟਿਵ ਇਹ ਸਿਰਜ ਰਿਹਾ ਕਿ ਪੰਜਾਬ ਦੇ ਲੋਕ ਹਰਿਆਣੇ ਵਿੱਚ ਦੀ ਜਾ ਰਹੇ ਆ, ਵੀ ਜਿਵੇਂ ਹਰਿਆਣੇ ਦੇ ਲੋਕ ਚੁੱਪ ਨੇ।
ਜੀ ਜੀ,
ਨਾ ਨਾ, ਮੇਰਾ ਇਲਾਕਾ ਹਰਿਆਣੇ 'ਚ, ਹਰਿਆਣੇ ਦੇ ਲੋਕ ਵਿੱਚ ਨਾਲ ਸ਼ਾਮਲ ਨੇ, ਉਹਨਾਂ ਨੂੰ ਸਾਥ ਦੇ ਰਹੇ ਨੇ।
ਸ਼ਾਮਲ ਨੇ, ਸਾਥ ਦੇ ਰਹੇ ਨੇ ਪੰਜਾਬ
ਔਰ ਜਿਨ੍ਹਾਂ ਪਹੀਆਂ ਦਾ ਪਤਾ ਕੋਈ ਨਹੀਂ, ਉਹਨਾਂ ਪਹੀਆਂ ਵਿੱਚ ਦੀ ਲੋਕ ਜਾ ਰਹੇ ਆ। ਰਾਹ ਹੁੰਦੇ ਆ, ਇੱਕ ਪਹੀਆਂ ਹੁੰਦੀਆਂ, ਇੱਕ ਡੰਡੀਆਂ ਹੁੰਦੀਆਂ, ਇੱਕ ਪੱਗ ਡੰਡੀਆਂ ਹੁੰਦੀਆਂ, ਉਹਨਾਂ ਵਿੱਚ ਦੀ ਲੋਕ ਜਾ ਰਹੇ ਆ।
ਜੀ, ਪਗਡੰਡੀਆਂ ਨੇ
ਲੋਕੀ GT road ਦੇ ਚੜ੍ਹਨ ਦੇ ਐਡੇ ਸ਼ੌਕੀਨ ਨਹੀਂ ਹਨਾ, ਟਰੈਕਟਰ ਟਿੱਬਿਆਂ ਤੋਂ ਦੀ ਕੱਢ ਦਿੰਦੇ ਆ।
ਜੀ।
ਠੀਕ ਹੈ ਨਾ। ਇਸ ਕਰਕੇ ਪੰਜਾਬ ਤੇ ਹਰਿਆਣਾ, ਹਿਮਾਚਲ ਹੋਇਆ, ਰਾਜਸਥਾਨ ਹੋਇਆ, ਯੂਪੀ ਬਿਹਾਰ ਹੋਇਆ, ਸਾਰੇ ਇੱਕ ਨੇ। ਹਾਂ, ਤਿਕੜਮਬਾਜੀ ਕਰਕੇ ਨੇਤਾਵਾਂ ਨੂੰ ਜ਼ਰੂਰ ਕਦੇ ਨਾ ਕਦੇ ਠਿੱਪੀ ਲਾ ਜਾਂਦੇ ਆ, ਪਰ ਜਿਵੇਂ ਜਿਵੇਂ ਲੋਕਾਂ ਦੀ ਇਹਦੇ ਵਿੱਚ ਹਿੱਸਾ ਲੈਣ ਵਾਲੇ ਕਿਸਾਨਾਂ ਦੀ ਤੇ ਗਰੀਬਾਂ ਦੀ ਸਮਝ ਵੱਡੀ ਹੁੰਦੀ ਤੁਰੀ ਜਾਂਦੀ ਹੈ, ਉਸੇ ਤਰ੍ਹਾਂ ਹੀ ਜਿਹੜੇ ਇਹਨਾਂ ਦੇ ਨੇਤਾ ਨੇ ਉਹ ਤਿਕੜਮਬਾਜੀ ਦੇ ਸ਼ਿਕਾਰ ਹੋਣ ਤੋਂ ਜ਼ਰੂਰ ਅਵੋਇਡ ਕਰਨਗੇ, ਕੰਨੀ ਕਤਰਾਉਣਗੇ, ਇਹ ਪੱਕੀ ਗੱਲ ਹੈ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ Bapu Balkaur singh, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਗੱਲਾਂ ਸਾਂਝੀਆਂ ਕੀਤੀਆਂ ਕਿ ਜਿਹੜਾ ਕਿਸਾਨੀ ਅੰਦੋਲਨ ਮੁੜ ਤੋਂ ਸ਼ੁਰੂ ਕੀਤਾ ਗਿਆ ਕਿਸਾਨਾਂ ਨੇ, ਬਿਲਕੁਲ ਸਹੀ ਰਸਤੇ ਤੇ ਜਾ ਰਿਹਾ, ਪਰ ਜ਼ਰੂਰਤ ਹੈ ਜਿਨ੍ਹਾਂ ਨੂੰ ਦੁਨੀਆ ਭਰ ਦੇ ਲੋਕ ਅਨਪੜ੍ਹ ਦੱਸਦੇ ਨੇ, ਉਹਨਾਂ ਕਿਸਾਨਾਂ ਨੂੰ ਜ਼ਰੂਰਤ ਹੈ ਕਿ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕੀਤਾ ਜਾਵੇ ਔਰ ਸੁਹਿਰਦ ਤਰੀਕੇ ਦੇ ਨਾਲ ਇਸ ਅੰਦੋਲਨ ਦੇ ਵਿੱਚ ਹਰ ਇੱਕ ਸ਼ਖਸ ਹਿੱਸਾ ਪਾਵੇ ਤਾਂ ਜੋ ਕੇਂਦਰ ਤੱਕ ਆਵਾਜ਼ ਪਹੁੰਚੇ ਔਰ ਜੋ ਜਾਇਜ਼ ਮੰਗਾਂ ਨੇ ਉਹਨਾਂ ਨੂੰ ਪੂਰਾ ਕਰਵਾਇਆ ਜਾ ਸਕੇ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.